ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਰਾਗੁ ਗਉੜੀ ਭਗਤਾਂ ਕੀ ਬਾਣੀ ਗਉੜੀ ਕਬੀਰ ਜੀ। ਨਗਰ ਫਿਰਤ ਜੋ ਪਾਈਐ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ। ਕਿਆ ਨਾਗੇ ਕਿਆ ਬਾਧੇ ਚਾਮ, ਜਬ ਨਹੀਂ ਚੀਨਸ ਆਤਮ ਰਾਮ। ਰਹਾਉ। ਮੂੜ ਮੁੰਡਾਏ ਜੋ ਸਿਧ ਪਾਈ, ਮੁਕਤੀ ਭੇੜ ਨ ਗਿਆ ਕਾਈ। ਬਿੰਦ ਰਖ ਜੋ ਤਰੀਐ ਭਾਈ, ਖੁਸਰੇ ਕਿਉ ਨ ਪਰਮਗਤ ਪਾਈ। ਕਹੁ ਕਬੀਰ ਸੁਣੋ ਨਰ ਭਾਈ, ਰਾਮ ਨਾਮ ਬਿਨ ਕਿਨ ਗਤ ਪਾਈ। ਜੇ ਨੰਗੇ ਫਿਰਦਿਆਂ ਪ੍ਰਭੂ ਨਾਲ ਮਿਲਾਪ ਹੋ ਸਕਦਾ ਹੈ ਤਾਂ ਜੰਗਲ ਦਾ ਹਰੇਕ ਜਾਨਵਰ ਮੁਕਤ ਹੋ ਜਾਣਾ ਚਾਹੀਦਾ ਹੈ। ਜਦੋਂ ਤੱਕ ਤੂੰ ਪਰਮਾਤਮਾ ਨੂੰ ਨਹੀਂ ਪਛਾਣਦਾ, ਤਦੋਂ ਤੱਕ ਨੰਗੇ ਰਿਹਾਂ ਕੀ ਸੰਵਰ ਸਕਦਾ ਹੈ ਤੇ ਪਿੰਡੇ 'ਤੇ ਚੰਮ ਲਪੇਟਿਆਂ ਕੀ ਮਿਲ ਸਕਦਾ ਹੈ? ਰਹਾਉ। ਜੇ ਸਿਰ ਮੁਨਾਇਆਂ ਸਿੱਧੀ ਮਿਲ ਸਕਦੀ ਹੈ ਤਾਂ ਕੋਈ ਵੀ ਭੇਡ ਅਜੇ ਤੱਕ ਮੁਕਤ ਕਿਉਂ ਨਹੀਂ ਹੋਈ? ਹੇ ਭਾਈ, ਜੇ ਬ੍ਰਹਮਚਾਰੀ ਬਣਨ ਨਾਲ ਸੰਸਾਰ ਸਮੁੰਦਰ ਤੋਂ ਤਰ ਸਕੀਦਾ ਹੈ ਤਾਂ ਖੁਸਰੇ ਨੂੰ ਮੁਕਤੀ ਕਿਉਂ ਨਹੀਂ ਮਿਲੀ? ਕਬੀਰ ਜੀ ਆਖਦੇ ਹਨ, ਹੇ ਮਨੁੱਖ ਵੀਰੋ, ਮੇਰੀ ਗੱਲ ਧਿਆਨ ਨਾਲ ਸੁਣੋ। ਪ੍ਰਭੂ ਦੀ ਨਾਮ ਬੰਦਗੀ ਤੋਂ ਬਿਨਾਂ ਕਿਸੇ ਨੂੰ ਵੀ ਮੁਕਤੀ ਨਹੀਂ ਮਿਲੀ ਹੈ। ਗਉੜੀ ਕਬੀਰ ਜੀ। ਸੰਧਿਆ ਪ੍ਰਾਂਤ ਇਸ਼ਨਾਨ ਕਰਾਹੀ, ਜਿਉ ਪੈ ਦਾਦਰ ਪਾਣੀ ਮਾਹੀ। ਜਿਉ ਪੈ ਰਾਮ ਰਾਮ ਰਤ ਨਾਹੀ, ਤੇ ਸਭ ਧਰਮ ਰਾਇ ਕੈ ਜਾਹੀ। ਰਹਾਉ। ਕਾਇਆ ਰਤ ਬਹੁ ਰੂਪ ਰਚਾਹੀ, ਤਿਨ ਕੋ ਦਇਆ ਸੁਪਨੇ ਵੀ ਨਾਹੀ। ਚਾਰ ਚਰਨ ਕੈ ਬਹੁ ਆਗਰ, ਸਾਧੂ ਸੁਖ ਪਾਵੈ ਕਲ ਸਾਗਰ।
ਕਹੁ ਕਬੀਰ ਬਹੁ ਕਾਇ ਕਰੀਜੈ, ਸਰਬਸ ਛੋੜ ਮਹਾਰਸ ਪੀਜੈ। ਜਿਹੜੇ ਸਵੇਰੇ ਸ਼ਾਮ ਇਸ਼ਨਾਨ ਕਰਦੇ ਹਨ ਪਰ ਮਨ ਪਵਿੱਤਰ ਨਹੀਂ, ਉਹ ਇਉਂ ਹਨ ਜਿਵੇਂ ਪਾਣੀ ਵਿੱਚ ਡੱਡੂ ਰਹਿੰਦੇ ਹਨ। ਜਿਹੜੇ ਪਰਮਾਤਮਾ ਦੇ ਨਾਮ ਵਿੱਚ ਲੀਨ ਨਹੀਂ ਹੁੰਦੇ, ਉਹ ਸਾਰੇ ਧਰਮਰਾਜ ਦੇ ਵੱਸ ਵਿੱਚ ਕਰਮਾਂ ਦੇ ਹਿਸਾਬ ਵਾਸਤੇ ਪੈਂਦੇ ਹਨ। ਰਹਾਉ। ਜੋ ਮਨੁੱਖ ਸਰੀਰ ਦੇ ਮੋਹ ਵਿੱਚ ਅਨੇਕਾਂ ਰੂਪ ਬਣਾਉਂਦੇ ਹਨ, ਉਹਨਾਂ ਨੂੰ ਕਦੇ ਸੁਪਨੇ ਵਿੱਚ ਵੀ ਦਇਆ ਨਹੀਂ ਆਉਂਦੀ। ਬਹੁਤੇ ਸਿਆਣੇ ਮਨੁੱਖ ਅਤੇ ਚਾਰ ਵੇਦ ਵੀ ਆਖਦੇ ਹਨ ਕਿ ਅਸਲ ਵਿੱਚ ਸਾਧੂ ਹੀ ਇਸ ਸੰਸਾਰ ਸਮੁੰਦਰ ਵਿੱਚ ਸੁੱਖ ਹਾਸਲ ਕਰਦੇ ਹਨ। ਕਬੀਰ ਜੀ ਆਖਦੇ ਹਨ, ਬਹੁਤੇ ਕਰਮ ਕਾਂਡ ਕਰਨ ਦੀ ਕੋਈ ਲੋੜ ਨਹੀਂ। ਸਾਰਾ ਕੁਝ ਛੱਡ ਕੇ ਪ੍ਰਭੂ ਦੇ ਨਾਮ ਦਾ ਰਸ ਪੀਣਾ ਚਾਹੀਦਾ ਹੈ। ਕਬੀਰ ਜੀ ਗਉੜੀ। ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ, ਜਾ ਕੈ ਹਿਰਦੈ ਭਉ ਹੈ ਦੂਜਾ। ਰੇ ਜਨ ਮਨ ਮਾਧਿਓ ਸਿਉ ਲਾਈਐ, ਚਤੁਰਾਈ ਨ ਚਤੁਰਭੁਜ ਪਾਈਐ। ਰਹਾਉ। ਪਰਹਰ ਲੋਭ ਅਰ ਲੋਕਾਚਾਰ, ਪਰਹਰ ਕਾਮ ਕ੍ਰੋਧ ਅਹੰਕਾਰ। ਕਰਮ ਕਰਤ ਬਧੇ ਅਹਮੇਵ, ਮਿਲ ਪਾਥਰ ਕੀ ਕਰਹੀ ਸੇਵ। ਕਹੁ ਕਬੀਰ ਭਗਤ ਕਰ ਪਾਇਆ, ਭੋਲੇ ਪਾਇ ਮਿਲੇ ਰਘੁਰਾਇਆ। ਜਿਸ ਦੇ ਦਿਲ ਵਿੱਚ ਦਵੈਤ ਭਾਵ ਹੈ, ਉਸ ਵਾਸਤੇ ਜਪ, ਤਪੱਸਿਆ, ਵਰਤ ਅਤੇ ਪੂਜਾ ਪਾਠ ਦਾ ਕੋਈ ਫਾਇਦਾ ਨਹੀਂ। ਹੇ ਭਾਈ, ਮਨ ਨੂੰ ਪਰਮਾਤਮਾ ਨਾਲ ਜੋੜਨਾ ਚਾਹੀਦਾ ਹੈ। ਕਿਸੇ ਚਤੁਰਾਈ ਨਾਲ ਪ੍ਰਭੂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਰਹਾਉ। ਲਾਲਚ, ਲੋਕ ਵਿਖਾਵਾ, ਕਾਮ, ਕ੍ਰੋਧ ਅਤੇ ਅਹੰਕਾਰ ਨੂੰ ਛੱਡ ਦਿਓ। ਧਾਰਮਿਕ ਰਸਮਾਂ ਕਰਨ ਨਾਲ ਮਨੁੱਖ ਅਹੰਕਾਰ ਵਿੱਚ ਫਸਦੇ ਹਨ ਅਤੇ ਮੂਰਤੀਆਂ ਨੂੰ ਰੱਬ ਮੰਨ ਕੇ ਸੇਵਾ ਕਰਦੇ ਹਨ। ਕਬੀਰ ਜੀ ਆਖਦੇ ਹਨ, ਪਰਮਾਤਮਾ ਸਿਰਫ ਭਗਤੀ ਕਰਨ ਨਾਲ ਅਤੇ ਭੋਲੇ ਸੁਭਾਅ ਨਾਲ ਹੀ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।